ਗੁਰਪ੍ਰੀਤ ਸਿੰਘ ਜੀ, ਇੱਕ ਬੜਾ ਸੀਰੀਅਸ ਮੈਟਰ ਆ, ਆਮ ਤੁਹਾਡੀ ਲੀਡਰਸ਼ਿਪ ਵੀ ਡਿਸਕਸ ਕਰਦੀ ਹੈ ਕਈ ਵਾਰੀ ਇੱਥੇ ਜਿੱਥੇ ਤੁਸੀਂ ਬੈਠੇ ਜੇ ਗੱਲਬਾਤ ਹੁੰਦੀ ਹੈ, ਵੀ ਇੱਕ ਗੱਲ ਬੜੀ ਸੀਰੀਅਸ ਹੀ ਲੱਗ ਰਹੀ ਹੈ ਵੀ ਸਰਕਾਰ ਕੋਲੋਂ ਤੁਸੀਂ ਵੱਧ ਤੇ ਕੀ ਮੰਗਣਾ ਆ। ਜਿਵੇਂ ਪੁਰਾਣੀ ਪੈਨਸ਼ਨ ਦੀ ਡਿਮਾਂਡ ਕੀਤੀ ਜਾ ਰਹੀ ਹੈ, ਕੇਂਦਰੀ ਸਕੇਲਾਂ ਦੀ ਥਾਂ ਤੇ ਪੰਜਾਬ ਸਕੇਲ 17/7/20 ਤੋਂ ਬਾਅਦ, ਜਾਂ ਜਿਨ੍ਹਾਂ ਨੂੰ ਬੇਸਿਕ ਪੇ ਦਿੱਤੀ ਜਾਂਦੀ ਹੈ ਪਰਖ ਸਮੇਂ 'ਚ, ਪ੍ਰੋਬੇਸ਼ਨ ਪੀਰੀਅਡ 'ਚ ਜਿਹੜੇ ਭਰਤੀ ਕੀਤੇ ਜਾਂਦੇ, 15 1 15 ਵਾਲਾ ਲੈਟਰ ਰੱਦ ਕਰੋ, ਜਾਂ ਜਿਹੜੇ ਵਿਚਾਰੇ ਠੇਕੇ ਤੇ ਆਊਟਸੋਰਸ ਵਾਲੇ ਨੇ, ਵਿਚਾਰਿਆਂ ਤੋਂ ਵਿਚਾਰੇ ਨੇ, ਉਹਨਾਂ ਦਾ ਖੂਨ ਚੂਸਿਆ ਜਾ ਰਿਹਾ, ਕਿਰਤ ਦੀ ਲੁੱਟ ਹੋ ਰਹੀ ਹੈ, ਉਹ ਮੰਗਾਂ ਤੇ ਦੂਰ ਦੀ ਗੱਲ।
15 1 15 ਦਾ।
ਜਦੋਂ ਇੱਕ ਡੀਏ ਕੋਈ ਤੁਹਾਡੀ ਡਿਮਾਂਡ ਤੇ ਨਹੀਂ ਗੀ, ਤੁਸੀਂ ਇਹ ਤੇ ਨਹੀਂ ਕਹਿ ਰਹੇ ਵੀ ਕੇਂਦਰ ਨੇ 5% ਦਿੱਤਾ ਤੇ ਸਾਨੂੰ 10% ਦਿਓ। ਤੁਸੀਂ ਤਾਂ ਇਹੀ ਕਹਿ ਰਹੇ ਜਿਹੜੇ 66 68 ਤੋਂ ਚੱਲਦੀ ਆ ਰਹੀ ਆ ਉਸ ਪੈਟਰਨ ਤੇ ਦਿੱਤਾ ਜਾਵੇ। ਜੇ ਨਹੀਂ ਦਿੱਤਾ ਜਾ ਰਿਹਾ ਤਾਂ ਫਿਰ ਲੱਗਦਾ ਨਹੀਂ ਕਿਤੇ ਪੰਜਾਬ ਸਰਕਾਰ ਜੋ ਮੁਲਾਜ਼ਮਾਂ ਨੂੰ ਅੱਜ ਮਿਲਦਾ ਸ਼ਾਇਦ ਉਹ ਵੀ ਸਰਕਾਰ ਨੂੰ ਹਜਮ ਨਹੀਂ ਹੋ ਰਿਹਾ, ਸਰਕਾਰ ਕਿਤੇ ਮਹਿਸੂਸ ਕਰ ਰਹੀ ਹੈ ਵੀ ਇਹ ਕਿਤੇ ਵੱਧ ਲੈ ਰਹੇ ਆ ਤੇ ਇਹਨਾਂ ਤੇ ਕਟੌਤੀ ਕੀਤੀ ਜਾਵੇ।
ਬਿਲਕੁਲ ਜੀ। ਸਰਕਾਰ ਨੂੰ ਮੁਲਾਜ਼ਮ ਤੇ ਪੈਨਸ਼ਨਰ ਬਹੁਤ ਭਾਰੀ ਲੱਗਦੇ ਆ। ਅਸਲ 'ਚ ਰੀਜ਼ਨ ਇਹ ਆ, ਜਦੋਂ 1975 ਤੋਂ ਆਪਾਂ ਗੱਲ ਕਰੀਏ, 1975 ਦੇ ਵਿੱਚ ਚੀਫ ਸੈਕਟਰੀ ਦੀ ਇੱਕ ਪੋਸਟ ਹੁੰਦੀ ਸੀ। ਇਸ ਵੇਲੇ ਚੀਫ ਸੈਕਟਰੀ ਦੀਆਂ 12-13 ਪੋਸਟਾਂ ਨੇ। ਉਸ ਵੇਲੇ ਆਈਜੀ ਹੁੰਦਾ ਸੀ ਪੁਲਿਸ ਦਾ ਇੱਕ, ਹੁਣ ਡੀਜੀਪੀ ਕਿੰਨੇ ਨੇ ਜੀ?
20।
ਫਿਰ ਉਸ ਤੋਂ ਬਾਅਦ ਲਓ ਫੋਰੈਸਟ ਦੀ ਗੱਲ, ਫੋਰੈਸਟ ਦੇ ਵਿੱਚ ਆਈਐਫਐਸ ਅਫਸਰ ਜਿਹੜਾ ਸੀਗਾ ਇੱਕ ਹੁੰਦਾ ਸੀ chief conservator, head of the department. ਹੁਣ ਪੀਸੀਸੀਐਫ ਕਿੰਨੇ ਦਾ ਪੀਸੀਸੀਐਫ ਨੇ, ਐਡੀਸ਼ਨਲ ਪੀਸੀਸੀਐਫ, ਚੀਫ ਕੰਜ਼ਰਵੇਟਰ ਅੰਤ ਹੀ ਨਹੀਂ ਹੈ ਕੋਈ, ਕੰਜ਼ਰਵੇਟਰਾਂ ਦਾ ਕੋਈ ਅੰਤ ਨਹੀਂ। ਮੈਨੂੰ ਦੱਸੋ ਇੱਥੇ ਪੰਜਾਬ ਦੇ ਵਿੱਚ ਫੋਰੈਸਟ ਕਿਹੜਾ ਜਿਹੜੇ ਇੰਨੇ ਅਫਸਰ ਲਾਏ ਨੇ? ਅਸਲ 'ਚ ਬੋਝ ਇਹ ਅਫਸਰ ਨੇ। ਮੈਂ ਅੱਗੇ ਇਹਨਾਂ ਨੂੰ ਚਿੱਠੀ ਵੀ ਲਿਖੀ ਸੀ ਵੀ ਇਹਨਾਂ ਦੀ ਰੀਸਟਰਕਚਰ ਇਹਨਾਂ ਅਫਸਰਾਂ ਦੀ ਕੀਤੀ ਜਾਵੇ ਕੇਡਰ ਦੀ, ਸਾਡੀ ਨਹੀਂ ਚਾਹੀਦੀ ਹੈ।
ਹੂੰ ਹੂੰ
ਸਾਡੇ ਮੁਲਾਜ਼ਮਾਂ ਨੂੰ ਕਹਿਣਗੇ ਇਹਨਾਂ ਨੂੰ ਰੀਸਟਰਕਚਰ ਪੋਸਟਾਂ ਘਟਾਤੀਆਂ ਜੀ, ਸਾਡੀਆਂ ਪੋਸਟਾਂ। ਜਦ ਕਿ ਜਿਹੜਾ ਮਿਨਿਸਟਰੀਅਲ ਕੇਡਰ ਆ ਜਾਂ ਐਗਜ਼ੈਕਟਿਵ ਕੇਡਰ ਥੱਲੇ ਕੰਮ ਕਰਦਾ, ਪੋਸਟਾਂ ਉਹਦੀਆਂ ਵੱਧ ਚਾਹੀਦੀਆਂ ਨੇ। ਅਫਸਰ ਤਾਂ ਇੱਕ ਵੀ ਕੰਟਰੋਲ ਕਰ ਸਕਦਾ। ਜੇ ਉਸ ਵੇਲੇ ਚੀਫ ਸੈਕਟਰੀ ਇੱਕ ਕੰਟਰੋਲ ਕਰ ਸਕਦਾ ਸੀ ਤੇ ਹੁਣ ਕੀ ਹੋ ਗਿਆ ਜੀ ਉਸ ਪੰਜਾਬ ਨੂੰ?
ਜੀ।
ਪੰਜਾਬ ਵਧਿਆ ਨਹੀਂ, ਘਟਿਆ ਸਮਾਂ। ਇਸ ਕਰਕੇ ਜਿਹੜੀ ਸਰਕਾਰ ਆ ਨਾ, ਸਰਕਾਰ ਇਹ ਪੋਲੀਟੀਕਲ ਬੰਦਿਆਂ ਨੂੰ ਇਉਂ ਲੱਗਿਆ ਵੀ ਉਹ ਜਦ ਬਜਟ ਦੇਖਦੇ ਨੇ ਵੀ ਤਾਂ ਮੁਲਾਜ਼ਮਾਂ ਨੇ ਤਾਂ ਇੰਨਾ ਖਾ ਲਿਆ, ਉਹਨਾਂ ਦਾ ਨਹੀਂ ਦੇਖਦੇ।
ਹੂੰ
ਇਸ ਕਰਕੇ ਸਰਕਾਰਾਂ ਆਨਾਕਾਨੀ ਕਰਦੀਆਂ ਨੇ। ਜਿੱਥੋਂ ਤੱਕ ਡੀਏ ਦਾ ਸੰਬੰਧ ਆ, ਜਦ ਸਰ ਲక్ష్ਮਣ ਸਿੰਘ ਗਿੱਲ ਨੇ ਇਹ ਕੀਤਾ ਹੋਇਆ, ਕੈਬਨਿਟ ਦੇ ਵਿੱਚ ਹੋਇਆ ਹੋਇਆ ਸਭ ਕੁਝ, ਫਿਰ ਇਹਨਾਂ ਨੂੰ ਦੇਣ 'ਚ ਕੀ ਇਤਰਾਜ਼ ਆ ਜੀ?
ਹੂੰ
ਸਾਡਾ ਡੀਏ ਦੇਣ ਸਾਡਾ ਇਹ ਕਨਸਟੀਟਿਊਸ਼ਨ ਰਾਈਟ।
ਹੂੰ
ਇਹ ਉਹਨਾਂ ਨੂੰ ਦੇਈ ਜਾਂਦੇ ਨੇ ਜਾਂ ਇੱਕੋ ਸਟੇਟ ਆ ਇੱਕੋ। ਇਹ ਪਹਿਲਾਂ ਕਿਸੇ ਵੇਲੇ ਨਾ ਇਹ ਜਿਹੜੇ ਆਈਏਐਸ ਅਫਸਰ ਸੀਗੇ, ਉਹ ਪੰਜਾਬ ਸਕੇਲ ਲੈਂਦੇ ਹੁੰਦੇ ਸੀ।
ਓਕੇ।
ਹਾਂ, ਇਹਨਾਂ ਨੇ ਉਹ ਬੰਦ ਕਰਤੇ ਜੀ। ਫਿਰ ਇਹਨਾਂ ਨੇ ਮੰਗ ਕੀਤੀ ਵੀ ਸਾਡਾ ਸੈਂਟਰ ਦੇ ਅਸੀਂ, ਸਾਨੂੰ ਸੈਂਟਰ ਦੇ ਦਿੱਤੇ ਜਾਣ। ਇਹ ਉਹ ਫਿਰ ਇਹ ਉਹ ਲੈ ਗਏ। ਜਦ ਇਹ ਇਹਨਾਂ ਨੂੰ ਤੁਸੀਂ ਦਿੰਦੇ ਹੋ, ਤੁਹਾਡੇ ਪੰਜਾਬ ਦੇ ਖਜ਼ਾਨੇ ਵਿੱਚੋਂ, ਇਹ ਵੀ ਪੰਜਾਬ ਦੇ ਪੈਨਸ਼ਨ ਨੇ, ਪੰਜਾਬ ਦੇ ਖਜ਼ਾਨੇ ਚੋਂ ਲੈਂਦੇ ਨੇ ਜਾਂ ਮੁਲਾਜ਼ਮ ਨੇ, ਫਿਰ ਇਹਨਾਂ ਨੂੰ ਕਿਉਂ ਨਹੀਂ ਦਿੱਤਾ?